ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪ੍ਰੀਤ ਸਿੰਘ, ਸਨ ਆਫ ਮਨਜੀਤ ਸਿੰਘ, ਪਿੰਡ ਮੇਘਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੋਂ। ਇਹ ਸਾਡੇ ਚਾਚੀ ਜੀ ਨੇ ਤੇ ਇਹ ਇਹਨਾਂ ਦਾ ਘਰ ਆ। 25 ਤਰੀਕ ਨੂੰ ਕੋਈ ਰਾਤ 8-9 ਵਜੇ ਦੇ ਕਰੀਬ ਸਾਡੇ ਘਰ ਦੇ ਵਿੱਚ 10-12 ਗੁੰਡੇ ਜਿਹੜੇ ਆ, ਉਹ ਵੜੇ ਆ ਤੇ ਉਹਨਾਂ ਨੇ ਘਰ ਦੀ ਤੋੜ-ਫੋੜ, ਮਤਲਬ ਕਿ ਰਹਿਣ ਕੁਛ ਨਹੀਂ ਦਿੱਤਾ, ਗੱਡੀ, ਸਕੂਟਰ, ਟਰੈਕਟਰ, ਕੁਛ ਨਹੀਂ ਛੱਡਿਆ ਉਹਦਾ। ਤੇ ਘਰ ਦਾ ਕੋਈ ਦਰਵਾਜ਼ਾ ਨਹੀਂ ਛੱਡਿਆ, ਕੋਈ ਖਿੜਕੀ ਨਹੀਂ ਛੱਡੀ। ਤੂੜੀ ਵਾਲਾ ਸਾਡਾ ਸ਼ੈੱਡ ਸੀ, ਇੱਥੋਂ ਤੱਕ ਕਿ ਤੂੜੀ ਵਾਲਾ ਸ਼ੈੱਡ ਵੀ ਨਹੀਂ ਛੱਡਿਆ। ਇੱਕ ਇੱਕ ਇੱਟ ਕਰ ਦਿੱਤੀ, ਇੱਕ ਇੱਕ ਇੱਟ ਜਿਹੜੀ ਆ ਉਹਦੀ ਖਿਲਾਰ ਦਿੱਤੀ। ਤੇ ਅਸੀਂ ਆਮ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਆਪਣੀ ਸਰਕਾਰ ਕਹਿੰਦੀ ਸੀ ਕਿ ਅਸੀਂ ਗੁੰਡਾਗਰਦੀ, ਨਸ਼ੇ ਖਤਮ ਕਰ ਦਾਂਗੇ, ਪਰ ਇੱਥੇ ਗੁੰਡਾਗਰਦੀ ਪੂਰੇ ਜ਼ੋਰਾਂ ਤੇ ਆ। ਗੁੰਡਾਗਰਦੀ ਇੰਨੇ ਕੁ ਜ਼ੋਰਾਂ ਤੇ ਆ, ਔਰ ਫਿਰ ਜੇ ਅਸੀਂ ਇਨਸਾਫ ਮੰਗਣ ਪ੍ਰਸ਼ਾਸਨ ਕੋਲ ਜਾਂਦੇ ਆ ਤੇ ਪ੍ਰਸ਼ਾਸਨ ਵੀ ਸਾਨੂੰ ਦਬਕੇ ਮਾਰ ਕੇ ਬਾਹਰ ਕੱਢ ਦਿੰਦੇ ਆ। ਪੁਲਿਸ ਤੋਂ ਜਾਂਦੇ ਆ, ਅੱਜ ਤੱਕ ਪੁਲਿਸ ਨਹੀਂ ਵੜੀ ਪਿੰਡ ਦੇ ਵਿੱਚ। ਉਹ ਬੰਦੇ ਸ਼ਰੇਆਮ ਘੁੰਮਦੇ ਨੇ ਇੱਥੇ ਸਕੂਟਰ ਮੋਟਰਸਾਈਕਲਾਂ ਤੇ, ਸਾਨੂੰ ਧਮਕੀਆਂ ਦਿੰਦੇ ਨੇ। ਤੇ ਪੁਲਿਸ ਕੀ ਉਡੀਕਦੀ ਆ ਕਿ ਕੋਈ ਮਰੇ ਫੇਰ ਅਸੀਂ ਆਈਏ? ਇਹ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਅਸੀਂ ਇਹੋ ਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲੇ। ਤੇ ਆਹ ਸਾਡੇ ਚਾਚੀ ਜੀ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਮਤਲਬ ਤੋੜ-ਫੋੜ ਕੀਤੀ ਆ। ਸਾਡੇ ਜੀ ਜਿਹੜੇ ਬੜੀ ਮੁਸ਼ਕਲ ਬਚਾਏ ਅਸੀਂ ਆਪਣੇ। ਤੇ ਚਾਚੀ, ਦੱਸੋ ਕੀ ਇਹਨਾਂ ਨੇ ਤੋੜ-ਫੋੜ ਕੀਤੀ ਹੈ, ਕੀ ਕੀਤਾ ਜਾਂ?
ਸਾਡੀ ਬਲਾਰੋ ਗੱਡੀ ਸਾਰੀ ਤੋੜ ਦਿੱਤੀ ਆ, ਟਰੈਕਟਰ ਤੋੜ ਦਿੱਤਾ, ਕੋਈ ਬਾਰੀ ਨਹੀਂ ਛੱਡੀ, ਸਾਡਾ ਸ਼ੈੱਡ ਤੋੜ ਦਿੱਤਾ, ਗੇਟ ਸਾਡਾ ਬੜਾ ਭੰਨਿਆ, ਸਾਨੂੰ ਬਹੁਤ ਗੰਦ ਬੋਲਿਆ ਘਰ ਉਤਰ ਕੇ। ਨਾਲ ਹੀ ਉਹਦੀ ਮਾਂ ਆ, ਭੈਣ ਵੀ ਆ ਨਾਲ ਹੀ, ਤੇ ਮੁੰਡਾ ਸੁਖਪ੍ਰੀਤ, ਅਮਨਦੀਪ ਤੇ ਸੁਖਮਨ, ਇਹਨਾਂ ਨੇ ਸਾਨੂੰ ਰਾਤ ਸੁੱਤੇ ਅਸੀਂ ਆਪਣੇ ਘਰ ਆਰਾਮ ਦੇ ਨਾਲ, ਸਾਨੂੰ ਕੋਈ ਪਤਾ ਨਹੀਂ ਜਦੋਂ ਸਾਡੀ ਭੰਨ ਤੋੜ ਹੋਈ, ਅਸੀਂ ਉੱਭੜ ਵਾਏ ਉੱਠ ਕੇ ਭੱਜੇ ਆਂ। ਸਾਡੀ ਇਹੋ ਮੰਗ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ, ਤੇ ਜੇ ਨਹੀਂ ਮਿਲਣਾ ਤਾਂ ਤਾਂ ਵੀ ਸਾਨੂੰ ਦੱਸਿਆ ਜਾਵੇ। ਅਸੀਂ ਜਾਂਦੇ ਚੌਂਕੀ ਜਾਂਦੇ, ਜਿੱਥੇ ਸਾਡੇ ਕੋਲ ਕੋਈ ਨਹੀਂ ਆਣ ਕੇ ਸਾਨੂੰ ਪੁੱਛਿਆ ਤੁਹਾਡਾ ਕੀ ਹੋਇਆ, ਕੀ ਨਹੀਂ ਹੋਇਆ ਵੀ। ਤੇ ਸਾਡੀ ਇਹੋ ਮੰਗ ਵੀ ਇਹਨਾਂ ਤੇ ਸਖਤ ਕਾਰਵਾਈ ਹੋਵੇ ਤੇ ਇਹਨਾਂ ਤੇ ਪਰਚੇ ਹੋਣ ਤੇ ਗਾਂਹ ਦਾ ਇਹਨਾਂ ਨੂੰ ਬੰਨ ਵੱਜੇ। ਸਾਡੀ ਇਹੋ ਮੰਗ ਆ।
ਸਤਿ ਸ਼੍ਰੀ ਅਕਾਲ ਜੀ। ਆਹ ਧਰਮਕੋਟ ਵਾਲਾ ਨਾ, ਜਿਹੜਾ ਗੱਡੀ ਤੇ ਚੜ੍ਹਿਆ।
ਸ਼ਰਾਬ ਨਾਲ ਆ ਗਿਆ ਤੇ ਕੁੱਟਿਆ ਮਾਰਿਆ ਉਹਨੂੰ ਬੜਾ।
ਖਲੋ ਜਾ ਜਰਾ, ਹੁਣ ਤੈਨੂੰ ਦੱਸਨੇ ਜਾ ਕੇ, ਤੈਨੂੰ ਦੱਸਨੇ ਆ। ਸਾਰੀ ਵੀਡੀਓ ਬਣਾ ਲਾ। ਆਹ ਕੰਜਰ ਆਪਣਾ ਪੂਰਾ ਇਹ ਵਿਖਾ ਦੇਣਾ ਮੈਂ ਉਹਨੂੰ ਆਪਣਾ ਹਿਸਾਬ। ਕਿਸਮਤ ਮਾੜੀ ਵਿਚਾਰੀ ਦੀ। ਰੋਟੀ ਤੁਹਾਨੂੰ ਖਾਣ ਨੂੰ ਨਹੀਂ ਮਿਲਦੀ, ਦੱਬਿਓ। ਆਪਣਾ ਸਾਰਾ ਵਿਕਿਆ ਇਹ। ਕੀ ਆਉਂਦੇ ਆ?
ਹੂੰ।
ਉਹਨੇ ਕਹਿੰਦੇ ਤੁਸੀਂ ਨਾ ਬਾਹਰ ਨਿਕਲੋ,
ਇਹਨਾਂ ਨੂੰ ਪੁੱਤ ਹੁਣ ਬਖਸ਼ਣਾ ਨਹੀਂ ਇਹਨਾਂ ਨੂੰ। ਇਹਨਾਂ ਗੁਆਂਢੀਆਂ ਨੂੰ ਸਾਰੀ ਜ਼ਿੰਦਗੀ ਹੁਣ ਇਹਨਾਂ ਨੂੰ ਯਾਦ ਹੈ।
ਤੂੰ ਮਰਵਾਉਣਾ ਸਾਨੂੰ।
ਹੈਂ?
ਮਰਵਾਉਣਾ ਸਾਨੂੰ, ਹੋਰ ਕੀ ਕਰਨਾ ਤੁਸੀਂ?
ਮਰ ਜਾ ਤੇ ਬਾਹਰ ਉਹ ਉੱਥੇ ਉਹ ਸੱਤੀ ਜਾ ਕੇ ਤੇ ਮਰ ਕੇ ਤੇ।